Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਏਅਰ ਕੈਨੇਡਾ ਦੇ ਮੁਲਾਜ਼ਮਾਂ ਦੀ ਹੜਤਾਲ ਹੋਈ ਖਤਮ, ਯੂਨੀਅਨ ਅਤੇ ਮੈਨੇਜਮੈਂਟ ਦਰਮਿਆਨ ਹੋਇਆ ਸਮਝੌਤਾ, ਸਮਝੌਤੇ ਦੇ ਵੇਰਵੇ ਰੱਖੇ ਗਏ ਗੁਪਤ। ਪੋਲੀਅਵ ਨੇ ਜਿੱਤੀ ਅਲਬਰਟਾ ਉਪ ਚੋਣ, ਅੱਸੀ ਪੁਆਇੰਟ ਚਾਰ ਪ੍ਰਤੀਸ਼ਤ ਵੋਟਾਂ ਕੀਤੀਆਂ ਹਾਸਲ, ਹਾਊਸ ਆਫ ਕਾਮਨਸ ਦੇ ਵਿੱਚ ਮੁੜ ਸੀਟ ਹੋਈ ਪੱਕੀ। ਕੈਨੇਡਾ ਐਕਸਪ੍ਰੈਸ ਐਂਟਰੀ ਲਾਟਰੀ ਦੇ ਐਲਾਨੇ ਨਤੀਜੇ, ਵਿਦੇਸ਼ੀਆਂ ਨੂੰ ਪੀਆਰ ਅਰਜ਼ੀ ਦੇਣ ਦੇ ਲਈ ਭੇਜੇ ਗਏ ਸੱਦੇ, C R S cut off score ਦੇ ਵਿੱਚ ਇਕਾਹਠ ਅੰਕਾਂ ਦਾ ਹੋਇਆ ਵਾਧਾ। ਪੰਜਾਬੀ ਟਰੱਕ ਡਰਾਈਵਰਾਂ ਤੇ ਕੋਕੀਨ ਤਸਕਰੀ ਦੇ ਲੱਗੇ ਦੋਸ਼, ਐਫ ਬੀ ਆਈ ਦੇ ਮੋਸਟ ਵਾਂਟਡ ਅਪਰਾਧੀ ਲਈ ਕਰ ਰਹੇ ਸੀ ਤਸਕਰੀ, ਦੋਹਾਂ ਤੋਂ ਪਚਾਨਵੇਂ ਕਿਲੋ ਕੋਕੀਨ ਤੇ ਵੀਹ ਕਿਲੋ ਹੈਰੋਇਨ ਹੋਈ ਸੀ ਬਰਾਮਦ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਏਅਰ ਕੈਨੇਡਾ ਨੇ ਮੰਗਲਵਾਰ ਨੂੰ ਪੁਸ਼ਟੀ ਕੀਤੀ ਹੈ ਕਿ Canadian Union of Public Employees ਦੇ ਨਾਲ ਵਿਚੋਲਗੀ ਦੇ ਨਾਲ ਹੋਏ ਸਮਝੌਤੇ ਤੋਂ ਬਾਅਦ ਦਸ ਹਜ਼ਾਰ ਤੋਂ ਵੱਧ ਫਲਾਈਟ ਅਟੈਂਡੈਂਟਾਂ ਦੀ ਹੜਤਾਲ ਹੁਣ ਖਤਮ ਹੋ ਗਈ ਹੈ। ਦਸ ਹਜ਼ਾਰ ਤੋਂ ਵੱਧ ਫਲਾਈਟ ਅਟੈਂਡੈਂਟਸ ਦੀ ਅਗਵਾਈ ਕਰ ਰਹੀ Canadian Union of Public Employees ਨੇ ਦੱਸਿਆ ਕਿ ਫੈਡਰਲ ਸਰਕਾਰ ਦੇ ਵੱਲੋਂ ਨਿਯੁਕਤ ਵਿਚੋਲੇ ਦੀ ਸਹਾਇਤਾ ਦੇ ਨਾਲ ਨੌਂ ਘੰਟੇ ਦੀ ਲੰਮੀ ਮੀਟਿੰਗ ਦੇ ਮਗਰੋਂ ਸਮਝੌਤਾ ਸੰਭਵ ਹੋ ਸਕਿਆ। ਏਅਰਲਾਈਨ ਨੇ ਕਿਹਾ ਕਿ ਪਹਿਲੀਆਂ ਉਡਾਨਾਂ ਮੰਗਲਵਾਰ ਸ਼ਾਮ ਨੂੰ ਰਵਾਨਾ ਹੋਣ ਦੀ ਉਮੀਦ ਹੈ। ਹਾਲਾਂਕਿ ਸੇਵਾ ਪੂਰੀ ਤਰ੍ਹਾਂ ਬਹਾਲ ਹੋਣ ਦੇ ਵਿੱਚ ਸੱਤ ਤੋਂ ਦਸ ਦਿਨ ਲੱਗ ਸਕਦੇ ਨੇ, ਕਿਉਂਕਿ ਜਹਾਜ਼ ਅਤੇ ਚਾਲਕ ਦਲ ਨੂੰ ਦੁਬਾਰਾ ਸਥਿਤੀ ਦੇ ਵਿੱਚ ਰੱਖਿਆ ਗਿਆ ਹੈ। ਪੁਸ਼ਟੀ ਕੀਤੀ ਬੁਕਿੰਗ ਵਾਲੇ ਗਾਹਕਾਂ ਨੂੰ ਸਿਰਫ ਤਾਂ ਹੀ ਯਾਤਰਾ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ ਜੇਕਰ ਉਹਨਾਂ ਦੀਆਂ ਉਡਾਨਾਂ ਸੰਚਾਲਿਤ ਵਜੋਂ ਸੂਚੀਬੱਧ ਨੇ। Canadian Union of Public Employees ਨੇ ਕਿਹਾ ਹੈ ਕਿ ਇਹ ਅਸਥਾਈ ਸੌਦਾ ਕੈਨੇਡੀਅਨ ਹਵਾਬਾਜ਼ੀ ਕਰਮਚਾਰੀਆਂ ਦੇ ਲਈ ਇੱਕ ਇਤਿਹਾਸਕ ਸਫਲਤਾ ਦੀ ਨਿਸ਼ਾਨਦੇਹੀ ਕਰਦਾ ਹੈ, ਬਿਨਾਂ ਭੁਗਤਾਨ ਕੀਤੇ ਕੰਮ ਨੂੰ ਖਤਮ ਕਰਦਾ ਹੈ ਅਤੇ ਉਦਯੋਗ ਦੇ ਵਿੱਚ ਇੱਕ ਮਿਸਾਲ ਕਾਇਮ ਕਰਦਾ ਹੈ। ਕਾਨੂੰਨੀ ਅਤੇ ਰਾਜਨੀਤਿਕ ਦਬਾਅ ਵਧਣ ਤੋਂ ਬਾਅਦ ਹੀ ਵਿਚੋਲਗੀ ਵਾਲਾ ਸੌਦਾ ਹੋਇਆ ਸੀ। ਏਅਰ ਕੈਨੇਡਾ ਦੇ ਪ੍ਰੈਜ਼ੀਡੈਂਟ ਅਤੇ ਮੁੱਖ ਕਾਰਜਕਾਰੀ ਅਫਸਰ ਮਾਈਕਲ ਰੂਸੋ ਦੇ ਵੱਲੋਂ ਮੁਸਾਫਰਾਂ ਨੂੰ ਸਬਰ ਰੱਖਣ ਦੀ ਸਲਾਹ ਦਿੱਤੀ ਗਈ ਹੈ, ਕਿਉਂਕਿ ਫਲਾਈਟਸ ਪੂਰੀ ਤਰ੍ਹਾਂ ਬਹਾਲ ਹੋਣ ਦੇ ਵਿੱਚ ਇੱਕ ਹਫ਼ਤਾ ਜਾਂ ਉਸ ਤੋਂ ਵੱਧ ਸਮਾਂ ਵੀ ਲੱਗ ਸਕਦਾ ਹੈ। ਉਹਨਾਂ ਕਿਹਾ ਕਿ ਫਲਾਈਟਸ ਰੱਦ ਹੋਣ ਦੇ ਕਾਰਨ ਮੁਸਾਫਰਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਜਿਸ ਵਾਸਤੇ ਏਅਰਲਾਈਨ ਨੂੰ ਬੇਹੱਦ ਅਫਸੋਸ ਹੈ। ਹੁਣ ਜਲਦ ਤੋਂ ਜਲਦ ਫਲਾਈਟਸ ਬਹਾਲ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ।
ਹੜਤਾਲ ਨੇ ਰੋਜ਼ਾਨਾ ਅੰਦਾਜ਼ਨ ਇੱਕ ਲੱਖ ਤੀਹ ਹਜ਼ਾਰ ਯਾਤਰੀਆਂ ਨੂੰ ਪ੍ਰਭਾਵਿਤ ਕੀਤਾ ਹੈ, ਜਿਸ ਦੇ ਕਾਰਨ ਏਅਰ ਕੈਨੇਡਾ ਨੂੰ ਸਾਲ ਦੇ ਲਈ ਆਪਣੇ ਮੁਨਾਫੇ ਦੀ ਭਵਿੱਖਬਾਣੀਆਂ ਨੂੰ ਮੁਅੱਤਲ ਕਰਨਾ ਪਿਆ। ਹਾਲਾਂਕਿ ਸਮਝੌਤੇ ਦੇ ਵੇਰਵੇ ਗੁਪਤ ਰੱਖੇ ਗਏ ਨੇ। ਯੂਨੀਅਨ ਮੈਂਬਰ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਸਮਝੌਤੇ ਤੇ ਵੋਟ ਪਾਉਣਗੇ। ਉਦੋਂ ਤੱਕ ਏਅਰ ਕੈਨੇਡਾ ਸਾਲਾਂ ਦੇ ਵਿੱਚ ਆਪਣੇ ਸਭ ਤੋਂ ਵਿਘਨਕਾਰੀ ਲੇਬਰ ਵਿਵਾਦਾਂ ਵਿੱਚੋਂ ਇੱਕ ਤੋਂ ਬਾਅਦ ਆਪਣੇ ਨੈਟਵਰਕ ਨੂੰ ਸਥਿਰ ਕਰਨ ਅਤੇ ਯਾਤਰੀਆਂ ਦੇ ਵਿਸ਼ਵਾਸ ਨੂੰ ਮੁੜ ਬਣਾਉਣ ਦੇ ਲਈ ਕੰਮ ਕਰਨਾ ਜਾਰੀ ਰੱਖੇਗਾ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਨੇ ਅਲਬਰਟਾ ਹਲਕੇ ਦੇ ਬੈਟਲ ਰਿਵਰ ਕ੍ਰਾਫੁੱਟ ਹਲਕੇ ਤੋਂ ਸੰਘੀ ਉਪ ਚੋਣ ਜਿੱਤ ਲਈ ਹੈ, ਜਿਸ ਦੇ ਨਾਲ ਅਪ੍ਰੈਲ ਦੀਆਂ ਚੋਣਾਂ ਦੇ ਵਿੱਚ ਆਟਵਾ ਏਰੀਆ ਹਲਕੇ ਤੋਂ ਆਪਣੀ ਉਮੀਦਵਾਰੀ ਜਿੱਤਣ ਦੇ ਵਿੱਚ ਅਸਫਲ ਰਹਿਣ ਤੋਂ ਬਾਅਦ ਹਾਊਸ ਆਫ ਕਾਮਨਜ਼ ਦੇ ਵਿੱਚ ਆਪਣੀ ਵਾਪਸੀ ਦੇ ਲਈ ਰਾਹ ਪੱਧਰਾ ਹੋ ਗਿਆ। ਮਿਸਟਰ ਪੋਲੀਅਵ ਨੇ ਕੰਜ਼ਰਵੇਟਿਵ ਗੜ੍ਹ ਦੇ ਵਿੱਚ ਦੋ ਸੌ ਤੇਰਾਂ ਹੋਰ ਉਮੀਦਵਾਰਾਂ ਦੇ ਮੁਕਾਬਲੇ ਅੱਸੀ ਪੁਆਇੰਟ ਚਾਰ ਪ੍ਰਤੀਸ਼ਤ ਵੋਟਾਂ ਹਾਸਲ ਕੀਤੀਆਂ ਨੇ। ਕੈਮਰੋਜ਼ ਵਿਖੇ ਜੇਤੂ ਭਾਸ਼ਣ ਦੌਰਾਨ ਟੋਰੀ ਆਗੂ ਨੇ ਆਪਣੀ ਪਤਨੀ, ਸਾਬਕਾ ਐਮਪੀ ਡੈਨੀਅਲ ਕੁਰੇਕ ਅਤੇ ਬੈਟਲ ਰਿਵਰ ਕ੍ਰੋਫਟ ਹਲਕੇ ਦੇ ਲੋਕਾਂ ਦਾ ਸ਼ੁਕਰੀਆ ਅਦਾ ਕੀਤਾ। ਉਹਨਾਂ ਕਿਹਾ ਕਿ ਇਸ ਖਿੱਤੇ ਵਾਸਤੇ ਲੋਕਾਂ ਨੂੰ ਨੇੜਿਓਂ ਹੋ ਕੇ ਜਾਣਨ ਦਾ ਮੌਕਾ ਮਿਲਿਆ ਅਤੇ ਲੋਕਾਂ ਦੀਆਂ ਉਮੀਦਾਂ ਉੱਤੇ ਖਰਾ ਉਤਰਨ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ।
To come right off the campaign trail in a national campaign and go straight to knocking on doors, to traveling throughout a, a region of fifty-six thousand square kilometers. But I'll tell you something, it was not a burden at all. This has been a privilege. Getting to know the people in this region has been the privilege of my life. In fact, in fact, I've had a hell of a lot of fun. Uh, whether it's been at the Bronc matches or the rodeos or, you know, walking into a parking lot, some guy I don't even know walks up and offers me a big bag of beef jerky. What? <laughs> It doesn't happen in the city. Or, or another guy says he's got a four-wheeler and he tells me I can tear around town in it all by myself. He trusts a city boy to do that. I don't know what he was thinking, but I really love the people of Battle River Crowfoot.
ਦੱਸਦੀਏ ਕਿ ਪੀਅਰ ਪੋਲੀਅਵ ਨੇ ਭਾਵੇਂ ਜ਼ਿਮਨੀ ਚੋਣ ਦੇ ਵਿੱਚ ਜਿੱਤ ਰਾਹੀਂ ਇੱਕ ਅੜਿੱਕਾ ਪਾਰ ਕਰ ਲਿਆ, ਪਰ ਦੂਜਾ ਵੱਡਾ ਅੜਿੱਕਾ ਹਲੇ ਵੀ ਬਾਕੀ ਹੈ, ਜੋ ਅਗਲੇ ਸਾਲ ਕੰਜ਼ਰਵੇਟਿਵ ਪਾਰਟੀ ਦੀ ਕੌਮੀ ਕਨਵੈਨਸ਼ਨ ਦੌਰਾਨ ਸਾਹਮਣੇ ਆਵੇਗਾ। ਚੋਣਾਂ ਦੇ ਵਿੱਚ ਹਾਰ ਦੇ ਮੱਦੇਨਜ਼ਰ ਕੰਜ਼ਰਵੇਟਿਵ ਪਾਰਟੀ ਇਸ ਗੱਲ ਦੀ ਸਮੀਖਿਆ ਕਰੇਗੀ ਕਿ ਪਾਰਟੀ ਦੀ ਵਾਗਡੋਰ ਪੋਲੀਅਵ ਦੇ ਹੱਥਾਂ ਵਿੱਚ ਹੀ ਰਹੇ ਜਾਂ ਫਿਰ ਨਵੇਂ ਸਿਰੇ ਤੋਂ ਆਗੂ ਚੁਣਿਆ ਜਾਵੇ। ਦੂਜੇ ਪਾਸੇ ਬੈਟਲ ਰਿਵਰ ਕ੍ਰੋਫੁੱਟ ਹਲਕੇ ਦੇ ਇਤਿਹਾਸਿਕ ਚੋਣ ਹਾਰ ਦਾ ਮੂੰਹ ਦੇਖਣ ਵਾਲੇ ਦੋ ਸੌ ਤੋਂ ਵੱਧ ਉਮੀਦਵਾਰਾਂ ਦੇ ਵਿੱਚੋਂ ਕੋਈ ਵੀ ਮੀਡੀਆ ਦੇ ਸਾਹਮਣੇ ਨਹੀਂ ਆਇਆ।
ਕੈਨੇਡਾ ਨੇ ਚੁਣੇ ਹੋਏ ਵਿਦੇਸ਼ੀਆਂ ਨੂੰ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਸ਼੍ਰੇਣੀ ਦੇ ਤਹਿਤ ਮੌਜੂਦਾ ਐਕਸਪ੍ਰੈਸ ਐਂਟਰੀ ਡਰਾਅ ਰਾਹੀਂ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦੇ ਦਿੱਤਾ ਹੈ। ਕੈਨੇਡਾ ਵਿੱਚ ਰਹਿਣ ਦੀ ਇੱਛਾ ਰੱਖਣ ਵਾਲੇ ਵਿਦੇਸ਼ੀ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ, ਜਿਸ ਨੂੰ ਪੀ ਐਨ ਪੀ ਵੀ ਕਿਹਾ ਜਾਂਦਾ ਹੈ, ਉਸ ਰਾਹੀਂ ਕੈਨੇਡੀਅਨ ਸਥਾਈ ਨਿਵਾਸੀ ਦਰਜੇ ਦੇ ਲਈ ਅਰਜ਼ੀ ਦੇ ਸਕਦੇ ਨੇ। ਇਹ ਪ੍ਰੋਗਰਾਮ ਵਿਅਕਤੀਆਂ ਨੂੰ ਕਿਸੇ ਖਾਸ ਸੂਬੇ ਜਾਂ ਫਿਰ ਖੇਤਰ ਦੇ ਵਿੱਚ ਰਹਿਣ, ਸਹਿਣ ਅਤੇ ਕੰਮ ਕਰਨ ਦੇ ਯੋਗ ਬਣਾਉਂਦਾ ਹੈ। ਇੱਕ ਪੀਆਰ ਉਹ ਵਿਅਕਤੀ ਹੁੰਦਾ ਹੈ ਜਿਸ ਨੂੰ ਕੈਨੇਡਾ ਵਿੱਚ ਪ੍ਰਵਾਸ ਕਰਨ ਤੋਂ ਬਾਅਦ ਪੀਆਰ ਦਰਜਾ ਪ੍ਰਾਪਤ ਹੋਇਆ ਹੈ, ਪਰ ਉਹ ਕੈਨੇਡੀਅਨ ਨਾਗਰਿਕ ਨਹੀਂ ਹੈ। ਕੈਨੇਡਾ ਐਕਸਪ੍ਰੈਸ ਐਂਟਰੀ ਕੈਨੇਡਾ ਦੇ ਵਿੱਚ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਹੁਨਰਮੰਦ ਪ੍ਰਵਾਸੀਆਂ ਦੇ ਲਈ ਇੱਕ ਪ੍ਰੋਗਰਾਮ ਹੈ, ਜਿਸ ਦਾ ਪ੍ਰਬੰਧਨ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਦੁਆਰਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ Federal Skilled Worker Program, Canadian Experience Class, Federal Skilled Trade Program ਅਤੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਸ਼ਾਮਲ ਨੇ। ਪੀਐਨਪੀ ਰਾਹੀਂ ਕੈਨੇਡਾ ਪੀਆਰ ਪ੍ਰਾਪਤ ਕਰਨ ਦੇ ਲਈ ਸਾਨੂੰ ਕੁਝ ਨਿਯਮਾਂ ਦੀ ਪਾਲਣਾ ਕਰਨੀ ਪਵੇਗੀ, ਜਿਵੇਂ ਕਿ ਉਪਲਬਧ ਪੀਐਨਪੀ ਦੇ ਲਈ ਯੋਗਤਾ ਅਤੇ ਜ਼ਰੂਰਤਾਂ ਦੀ ਪਛਾਣ ਕਰੋ, ਅਰਜ਼ੀ ਪ੍ਰਕਿਰਿਆ ਨੂੰ ਪੂਰਾ ਕਰੋ, ਇਸ ਨੂੰ ਖੇਤਰ ਜਾਂ ਸੂਬੇ ਵਿੱਚ ਜਮ੍ਹਾਂ ਕਰੋ ਅਤੇ ਜੇਕਰ ਯੋਗ ਹੈ ਤਾਂ ਇੱਕ ਅਧਿਕਾਰਤ ਸੂਬਾਈ ਨਾਮਜ਼ਦਗੀ ਸਰਟੀਫਿਕੇਟ ਪ੍ਰਾਪਤ ਕਰੋ, ਜਿਸ ਦੇ ਨਾਲ ਤੁਸੀਂ ਅਗਲੇ ਪੜਾਅ 'ਚ ਜਾ ਸਕਦੇ ਹੋ। ਦੱਸ ਦਈਏ, ਪੱਚੀ ਮਾਰਚ ਦੋ ਹਜ਼ਾਰ ਪੱਚੀ ਨੂੰ ਕੈਨੇਡਾ ਨੇ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਵਿਆਪਕ ਰੈਂਕਿੰਗ ਸਿਸਟਮ ਉੱਤੇ ਨੌਕਰੀ ਪੇਸ਼ਕਸ਼ ਅੰਕ ਵਾਪਸ ਲੈ ਲਏ ਨੇ। ਇਹ ਮੌਜੂਦਾ ਅਤੇ ਭਵਿੱਖ ਦੇ ਉਮੀਦਵਾਰ ਦੋਵਾਂ ਉੱਤੇ ਲਾਗੂ ਹੋਵੇਗਾ। ਵਿਆਪਕ ਰੈਂਕਿੰਗ ਸਿਸਟਮ ਉੱਤੇ ਨੌਕਰੀ ਪੇਸ਼ਕਸ਼ ਅੰਕ ਨੂੰ ਹਟਾਉਣਾ ਸਾਰੀ ਸ਼੍ਰੇਣੀਆਂ ਤੇ ਲਾਗੂ ਨਹੀਂ ਹੋਵੇਗਾ, ਪਰ ਸਿਰਫ ਉਹਨਾਂ ਤੇ ਲਾਗੂ ਹੋਵੇਗਾ ਜੋ ਰਾਸ਼ਟਰੀ ਕਿੱਤਾ ਵਰਗੀਕਰਨ ਦੇ ਪ੍ਰਮੁੱਖ ਸਮੂਹ ਅਤੇ ਕਿਸੇ ਹੋਰ ਹੁਨਰਮੰਦ ਕਿੱਤੇ ਦੇ ਅਧੀਨ ਸ਼੍ਰੇਣੀਬੱਧ ਨੇ। ਜਿਨ੍ਹਾਂ ਕੋਲ ਮੌਜੂਦਾ ਨੌਕਰੀ ਦੀ ਪੇਸ਼ਕਸ਼ ਹੈ, ਉਹਨਾਂ ਦੇ ਕੋਲ ਪੱਚੀ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਵਾਧੂ ਅੰਕ ਕਮਾਉਣ ਦਾ ਮੌਕਾ ਨਹੀਂ ਹੈ। ਅਠਾਰਾਂ ਅਗਸਤ ਨੂੰ I R C C ਨੇ ਐਕਸਪ੍ਰੈਸ ਐਂਟਰੀ ਦੇ ਤਹਿਤ ਤਿੰਨ ਸੌ ਇਕਾਹਠ ਨੰਬਰ ਦਾ ਡਰਾਅ ਕੱਢਿਆ। ਵਿਦੇਸ਼ੀ ਨਾਗਰਿਕਾਂ ਦੀ ਚੋਣ ਕਰਨ ਦੇ ਲਈ ਦੋ ਸੌ ਪੱਚੀ ਸੱਦੇ ਭੇਜੇ, ਜਿਸ ਦੇ ਵਿੱਚ ਸਭ ਤੋਂ ਘੱਟ ਦਰਜ ਕਰਨ ਵਾਲੇ ਉਮੀਦਵਾਰ ਨੂੰ ਅੱਠ ਸੌ ਦਾ ਸੀ ਆਰ ਐਸ ਸਕੋਰ ਮਿਲਿਆ। ਰਾਊਂਡ ਦੀ ਮਿਤੀ ਅਤੇ ਸਮਾਂ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਕਰੰਟ ਲੋਕਲ ਟਾਈਮ ਪੰਦਰਾਂ ਵੱਜ ਕੇ ਨੌ ਮਿੰਟ ਛੱਬੀ ਸਕਿੰਟ ਦੀ, ਜਦੋਂ ਕਿ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਰੰਟ ਲੋਕਲ ਟਾਈਮ ਉੱਨੀ ਵੱਜ ਕੇ ਸਤਾਰਾਂ ਮਿੰਟ ਸੀ। ਇਸ ਦਾ ਮਤਲਬ ਹੈ ਕਿ ਅਰਜ਼ੀ ਦੇਣ ਦੇ ਲਈ ਸੱਦਾ ਦੇਣ ਦੇ ਲਈ ਲੋੜੀਂਦਾ ਰੈਂਕ ਇੱਕ ਸੌ ਬਾਨਵੇਂ ਜਾਂ ਫਿਰ ਇਸ ਤੋਂ ਵੱਧ ਹੋਵੇਗਾ। ਦੱਸੀਏ, ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਕੋਰ ਸਭ ਤੋਂ ਘੱਟ ਹੈ ਤਾਂ ਕੱਟ ਆਫ ਉਹਨਾਂ ਦੁਆਰਾ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰਨ ਦੀ ਮਿਤੀ ਅਤੇ ਸਮੇਂ ਤੇ ਆਧਾਰਿਤ ਹੁੰਦਾ ਹੈ। ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਅਧੀਨ ਪਿਛਲਾ ਡਰਾਅ ਛੇ ਅਗਸਤ ਨੂੰ ਕੱਢਿਆ ਗਿਆ ਸੀ, ਜਦੋਂ ਪਹਿਲੇ ਸਥਾਨ ਤੇ ਆਉਣ ਵਾਲੇ ਯੋਗ ਵਿਦੇਸ਼ੀ ਨਾਗਰਿਕਾਂ ਨੂੰ ਦੋ ਸੌ ਪੱਚੀ ਐਕਸਪ੍ਰੈਸ ਐਂਟਰੀ ਸੱਦੇ ਜਾਰੀ ਕੀਤੇ ਗਏ ਸੀ, ਜਿਸ ਦੇ ਵਿੱਚ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਨੂੰ ਸੱਤ ਸੌ ਉਨਤਾਲੀ ਦਾ ਸੀ ਆਰ ਐਸ ਸਕੋਰ ਮਿਲਿਆ ਸੀ। ਛੇ ਅਗਸਤ ਦੇ ਡਰਾਅ ਤੋਂ ਬਾਅਦ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਲਈ C R S cut off score ਇਕਾਹਠ ਅੰਕਾਂ ਦਾ ਵਾਧਾ ਹੋਇਆ ਹੈ।
ਟਰੱਕ ਡਰਾਈਵਰ ਰਣਜੀਤ ਸਿੰਘ ਰੋਵਲ ਅਤੇ ਇਕਬਾਲ ਸਿੰਘ ਵਿਰਕ ਕੈਲੀਫੋਰਨੀਆ ਦੇ ਵਿੱਚ ਅਮਰੀਕੀ ਸੰਘੀ ਦੋਸ਼ਾਂ ਦੇ ਲਈ ਦੋਸ਼ੀ ਮੰਨਣ ਦੇ ਲਈ ਸਹਿਮਤ ਹੋ ਗਏ ਨੇ। ਇਹਨਾਂ ਦੋਸ਼ਾਂ ਦੇ ਵਿੱਚ ਕੋਕੀਨ ਤਸਕਰੀ ਦੀ ਸਾਜ਼ਿਸ਼ ਸ਼ਾਮਲ ਹੈ। ਇਸ ਅੰਤਰਰਾਸ਼ਟਰੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੀ ਸਾਜ਼ਿਸ਼ ਸਾਬਕਾ ਕੈਨੇਡਾ ਓਲੰਪੀਅਨ ਖਿਡਾਰੀ ਰਿਆਨ ਬੈਂਡਿੰਗ ਦੇ ਵੱਲੋਂ ਕੀਤੀ ਜਾ ਰਹੀ ਸੀ। ਟੋਰਾਂਟੋ ਖੇਤਰ ਦੇ ਇਕਬਾਲ ਸਿੰਘ ਵਿਰਕ ਅਤੇ ਰਣਜੀਤ ਸਿੰਘ ਰੋਵਲ ਪਹਿਲੇ ਕੈਨੇਡੀਅਨ ਨੇ ਜਿਨ੍ਹਾਂ ਨੇ ਪਿਛਲੇ ਪਤਝੜ ਦੇ ਵਿੱਚ ਐਫ ਬੀ ਆਈ ਦੀ ਵਿਸ਼ਾਲ ਜਾਂਚ, ਜਿਸ ਨੂੰ ਆਪਰੇਸ਼ਨ ਜੁਆਇੰਟ ਸੈਲਾਲੂਮ ਕਿਹਾ ਜਾਂਦਾ ਹੈ, ਉਸ ਦਾ ਖੁਲਾਸਾ ਹੋਣ ਤੋਂ ਬਾਅਦ ਅਮਰੀਕੀ ਵਕੀਲਾਂ ਦੇ ਨਾਲ ਪਟੀਸ਼ਨ ਸੌਦੇ ਤੇ ਦਸਤਖਤ ਕੀਤੇ ਨੇ। ਵੈਂਡਿੰਗ, ਜਿਸ ਨੇ ਦੋ ਹਜ਼ਾਰ ਦੋ ਦੇ ਵਿੱਚ ਯੂਟਾਹ ਦੇ ਵਿੱਚ ਹੋਈਆਂ ਓਲੰਪਿਕ ਖੇਡਾਂ ਦੇ ਵਿੱਚ ਕੈਨੇਡਾ ਲਈ ਹਿੱਸਾ ਲਿਆ ਸੀ, ਉਸ ਨੂੰ ਐਫ ਬੀ ਆਈ ਦੇ ਸਭ ਤੋਂ ਵੱਧ ਲੋੜੀਂਦੇ ਭਗੌੜਿਆਂ ਦੇ ਵਿੱਚੋਂ ਇੱਕ ਵਜੋਂ ਸੂਚੀਬੱਧ ਕੀਤਾ ਗਿਆ। ਉਸ ਦੀ ਗ੍ਰਿਫਤਾਰੀ ਦੇ ਲਈ ਜਾਣਕਾਰੀ ਦੇਣ ਵਾਲੇ ਦਸ ਮਿਲੀਅਨ ਅਮਰੀਕੀ ਡਾਲਰ ਦਾ ਇਨਾਮ ਵੀ ਰੱਖਿਆ ਗਿਆ। ਇਸ ਮਹੀਨੇ ਐਲ ਏ ਦੇ ਵਿੱਚ ਅਮਰੀਕੀ ਜ਼ਿਲ੍ਹਾ ਅਦਾਲਤ ਦੇ ਵਿੱਚ ਦਾਇਰ ਕੀਤੇ ਗਏ ਦਸਤਾਵੇਜ਼ ਦੇ ਅਨੁਸਾਰ ਵਿਰਕ ਅਤੇ ਰੋਵਲ ਨੇ ਕੋਕੀਨ ਵੰਡਣ ਦੀ ਸਾਜ਼ਿਸ਼ ਰਚਣ ਸਮੇਤ ਆਪਣੇ ਉੱਤੇ ਦੋਸ਼ ਨੂੰ ਕਬੂਲਿਆ। ਇਹਨਾਂ ਦੋਸ਼ਾਂ ਦੇ ਵਿੱਚ ਵੱਧ ਤੋਂ ਵੱਧ ਉਮਰ ਕੈਦ ਦੀ ਸਜ਼ਾ ਹੋ ਸਕਦੀ ਹੈ। ਉਹਨਾਂ ਦੋਵਾਂ ਨੂੰ ਅਗਸਤ ਦੋ ਹਜ਼ਾਰ ਚਾਰ ਦੇ ਵਿੱਚ ਮਿਸ਼ੀਗਨ ਤੋਂ ਸਾਰਨੀਆ ਓਨਟਾਰੀਓ ਖੇਤਰ ਵੱਲ ਬਲੂ ਵਾਟਰ ਬ੍ਰਿਜ ਪਾਰ ਕਰਨ ਦੀ ਕੋਸ਼ਿਸ਼ ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਉਹ ਆਪਣੇ ਟਰੱਕ ਦੇ ਟ੍ਰੇਲਰ ਦੇ ਵਿੱਚ ਇੱਕ ਗੁਪਤ ਡੱਬੇ ਦੇ ਵਿੱਚੋਂ ਪਚਾਨਵੇਂ ਕਿਲੋ ਕੋਕੀਨ, ਇੱਟਾਂ ਅਤੇ ਵੀਹ ਕਿਲੋ ਹੈਰੋਇਨ ਲੈ ਕੇ ਜਾ ਰਹੇ ਸੀ। ਉਹਨਾਂ ਨੇ ਕਾਨੂੰਨੀ ਸਮਾਨ ਅਤੇ ਦਸਤਾਵੇਜ਼ ਲੈ ਕੇ ਨਸ਼ੀਲੇ ਪਦਾਰਥਾਂ ਨੂੰ ਛੁਪਾਇਆ ਤਾਂ ਜੋ ਇਹ ਦਿਖਾਇਆ ਜਾ ਸਕੇ ਕਿ ਇਹ ਉਤਪਾਦ ਅਮਰੀਕਾ ਤੋਂ ਕੈਨੇਡਾ ਲਿਜਾਏ ਜਾਣੇ ਨੇ। ਹਾਲਾਂਕਿ ਅਮਰੀਕੀ ਸਰਹੱਦੀ ਏਜੰਟਾਂ ਨੇ ਦੂਜੀ ਜਾਂਚ ਦੇ ਲਈ ਟਰੱਕ ਨੂੰ ਰੋਕਿਆ, ਜਿੱਥੇ ਇੱਕ ਐਕਸ-ਰੇ ਸਕੈਨਰ ਅਤੇ ਇੱਕ ਸੁੰਘਣ ਵਾਲੇ ਕੁੱਤੇ ਨੇ ਗੈਰ ਫੈਕਟਰੀ ਡੱਬੇ ਦਾ ਖੁਲਾਸਾ ਕੀਤਾ। ਸੀਬੀਸੀ ਨਿਊਜ਼ ਦੇ ਮੁਤਾਬਕ ਓਨਟਾਰੀਓ ਲਾਇਸੈਂਸ ਪਲੇਟ ਰਿਕਾਰਡਾਂ ਦੀ ਖੋਜ ਤੋਂ ਪਤਾ ਚੱਲਦਾ ਹੈ ਕਿ ਟ੍ਰੇਲਰ ਪੈਂਹਠ ਸਾਲਾ ਰੋਵਲ ਦੇ ਨਾਲ ਜੁੜੀ ਇੱਕ ਬਰੈਂਪਟਨ ਓਨਟਾਰੀਓ ਆਧਾਰਿਤ ਕੰਪਨੀ ਦੇ ਕੋਲ ਰਜਿਸਟਰਡ ਸੀ। ਪਿਛਲੇ ਅਕਤੂਬਰ ਦੇ ਵਿੱਚ ਇੱਕ ਅਮਰੀਕੀ ਗ੍ਰੈਂਡ ਜਿਊਰੀ ਦੇ ਦੋਸ਼ ਪੱਤਰ ਨੂੰ ਖੋਲ੍ਹਿਆ ਸੀ, ਜਿਸ ਦੇ ਵਿੱਚ ਵਿਰਕ ਅਤੇ ਰੋਵਲ, ਭਾਰਤੀ ਨਾਗਰਿਕ ਜੋ ਕੈਨੇਡਾ ਵਿੱਚ ਸਥਾਈ ਨਿਵਾਸੀ ਨੇ, ਅਤੇ ਚੌਦਾਂ ਹੋਰਾਂ ਨੂੰ ਵੈਡਿੰਗ ਦੇ ਡਰੱਗ ਰਿੰਗ ਦੇ ਮੈਂਬਰਾਂ ਦੇ ਵਜੋਂ ਨਾਮਜ਼ਦ ਕੀਤਾ ਗਿਆ ਸੀ। ਦੋਸ਼ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਦੋਵੇਂ ਇੱਕ ਟਰਾਂਸਪੋਰਟੇਸ਼ਨ ਨੈਟਵਰਕ ਵੱਲੋਂ ਕੰਮ ਕਰਦਾ ਸੀ, ਜੋ ਵੈਂਡਿੰਗ ਦੀਆਂ ਸ਼ਿਪਮੈਂਟਾਂ ਨੂੰ ਕੈਨੇਡਾ ਵਿੱਚ ਸੰਭਾਲਦਾ ਸੀ। ਹਾਲਾਂਕਿ ਅੰਤਰਰਾਸ਼ਟਰੀ ਅਪਰਾਧਿਕ ਕਾਰਵਾਈ ਹਮੇਸ਼ਾ ਸੁਚਾਰੂ ਢੰਗ ਦੇ ਨਾਲ ਨਹੀਂ ਚੱਲੀ। ਅਦਾਲਤੀ ਦਸਤਾਵੇਜ਼ਾਂ ਤੋਂ ਪਤਾ ਚੱਲਦਾ ਹੈ ਕਿ ਮਈ ਦੋ ਹਜ਼ਾਰ ਚਾਰ ਦੇ ਵਿੱਚ ਇੱਕ ਅੰਦਰੂਨੀ ਵਿਵਾਦ ਕਾਰਨ ਇੱਕ ਵੱਡੀ ਨਸ਼ੀਲੇ ਪਦਾਰਥਾਂ ਦੀ ਖੇਪ ਨੂੰ ਰੋਕ ਦਿੱਤਾ ਗਿਆ ਸੀ। ਵਿਰਕ ਅਤੇ ਰੋਵਲ ਨੇ ਪਟੀਸ਼ਨ ਸਮਝੌਤਿਆਂ ਦੇ ਵਿੱਚ ਦੱਸਿਆ ਗਿਆ ਹੈ ਕਿ ਕਿਵੇਂ ਇਹ ਦੋਹੇ ਦੱਖਣੀ ਕੈਲੀਫੋਰਨੀਆ ਦੇ ਵਿੱਚ ਇੱਕ ਰੈਸਟ ਸਟਾਪ ਉੱਤੇ ਰੁਕਿਆ, ਤਿੰਨ ਸੌ ਸੰਤਾਲੀ ਕਿਲੋਗ੍ਰਾਮ ਕੋਕੀਨ ਪ੍ਰਾਪਤ ਕਰਨ ਦੀ ਉਮੀਦ ਦੇ ਵਿੱਚ, ਹਾਲਾਂਕਿ ਉਹਨਾਂ ਦੇ ਟਰੱਕ ਵਿੱਚ ਸਿਰਫ ਢਾਈ ਸੌ ਗ੍ਰਾਮ ਹੀ ਜਗ੍ਹਾ ਸੀ। ਇੱਕ ਵਿਚੋਲੇ ਰਾਹੀਂ ਵੈਂਡਿੰਗ ਨੇ ਕਥਿਤ ਤੌਰ ਤੇ ਦੋ ਲੱਖ ਵੀਹ ਹਜ਼ਾਰ ਡਾਲਰ ਦੀ ਸਹਿਮਤੀ ਵਾਲੀ ਦਰ ਪੈਚ ਦਰ ਦੀ ਬਜਾਏ ਘਟੀ ਹੋਈ ਸ਼ਿਪਮੈਂਟ ਨੂੰ ਲਿਜਾਣ ਦੇ ਲਈ ਇੱਕ ਲੱਖ ਪੰਜਾਹ ਹਜ਼ਾਰ ਕੈਨੇਡੀਅਨ ਡਾਲਰ ਦਾ ਭੁਗਤਾਨ ਕਰਨ ਦੀ ਪੇਸ਼ਕਸ਼ ਕੀਤੀ। ਪਰ ਗੁਰਪ੍ਰੀਤ ਸਿੰਘ, ਜੋ ਕਿ ਕਥਿਤ ਤੌਰ ਤੇ ਆਵਾਜਾਈ ਨੈਟਵਰਕ ਦਾ ਇੱਕ ਆਗੂ ਸੀ, ਕਟੌਤੀ ਦਰ ਦੇ ਨਾਲ ਸਹਿਮਤ ਨਹੀਂ ਹੋਇਆ। ਰਣਜੀਤ ਸਿੰਘ ਅਤੇ ਉਸਦਾ ਚਾਚਾ ਹਰਦੀਪ ਰੱਤੇ, ਜਿਨ੍ਹਾਂ ਉੱਤੇ ਵਿਆਹ ਦੇ ਲਈ ਕੈਨੇਡਾ ਵਿੱਚ ਕੋਕੀਨ ਦੀ ਖੇਪ ਦਾ ਤਾਲਮੇਲ ਕਰਨ ਦਾ ਦੋਸ਼ ਹੈ, ਉਹ ਦੋਵੇਂ ਹੁਣ ਓਨਟਾਰੀਓ ਦੇ ਵਿੱਚ ਹਿਰਾਸਤ ਵਿੱਚ ਨੇ, ਜਦੋਂ ਕਿ ਉਹਨਾਂ ਨੂੰ ਅਮਰੀਕਾ ਹਵਾਲੇ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਬੁੱਧਵਾਰ ਨੂੰ ਟੋਰਾਂਟੋ ਦੀ ਇੱਕ ਅਦਾਲਤ ਵਿੱਚ ਵੀ ਹੁਣ ਪੇਸ਼ ਕੀਤਾ ਜਾਵੇਗਾ। ਕੈਨੇਡਾ ਦੇ ਸਰੀ ਦੇ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਨਕਾਬਪੋਸ਼ ਵਿਅਕਤੀ ਨੇ ਸਰੀ ਸਥਿਤ ਇੱਕ ਮਸ਼ਹੂਰ ਐਨਜੀਓ ਅਤੇ ਅੰਤਰ ਸੱਭਿਆਚਾਰਕ ਭਾਈਚਾਰਕ ਸੇਵਾ ਸੰਸਥਾ ਪੀ ਆਈ ਐਕਸ ਦੇ ਸੀਈਓ ਸਤਬੀਰ ਸਿੰਘ ਚੀਮਾ ਉੱਤੇ ਘਾਤਕ ਸਪਰੇਅ ਦੇ ਨਾਲ ਹਮਲਾ ਕੀਤਾ ਹੈ। ਚੀਮਾ ਉੱਤੇ ਇਹ ਹਮਲਾ ਉਸ ਸਮੇਂ ਹੋਇਆ ਜਦੋਂ ਉਹ ਸ਼ਾਮ ਦੀ ਛੁੱਟੀ ਤੋਂ ਬਾਅਦ ਇੱਕ ਸੌ ਸਤਾਈ ਸਟਰੀਟ ਅਤੇ ਅੱਸੀਵੀਂ ਐਵੇਨਿਊ ਉੱਤੇ ਸਥਿਤ ਪਿਕਸ ਦਫ਼ਤਰ ਤੋਂ ਬਾਹਰ ਆ ਰਹੇ ਸਨ। ਪੁਲਿਸ ਹਮਲੇ ਦੀ ਵੀਡੀਓ ਦੇ ਆਧਾਰ ਤੇ ਹਮਲਾਵਰਾਂ ਦੀ ਜਾਂਚ ਕਰ ਰਹੀ ਹੈ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਜਦੋਂ ਚੀਮਾ ਆਪਣੇ ਦਫ਼ਤਰ ਤੋਂ ਬਾਹਰ ਨਿਕਲ ਰਹੇ ਸਨ ਅਤੇ ਸਾਹਮਣੇ ਵਾਲੀ ਪਾਰਕਿੰਗ ਦੇ ਵਿੱਚ ਆਪਣੀ ਕਾਰ ਦਾ ਡਰਾਈਵਿੰਗ ਦਰਵਾਜ਼ਾ ਖੋਲ੍ਹ ਰਹੇ ਸਨ, ਤਾਂ ਪਾਰਕਿੰਗ ਦੇ ਦੂਜੇ ਪਾਸੇ ਤੋਂ ਇੱਕ ਚਿੱਟਾ ਡੋਜ ਟਰੱਕ ਉਹਨਾਂ ਦੀ ਕਾਰ ਦੇ ਸਾਹਮਣੇ ਆਇਆ ਅਤੇ ਉਹਨਾਂ ਦਾ ਰਸਤਾ ਰੋਕ ਲਿਆ। ਇਸ ਦੌਰਾਨ ਇੱਕ ਨਕਾਬਪੋਸ਼ ਵਿਅਕਤੀ ਡੋਜ ਟਰੱਕ ਦੇ ਵਿੱਚੋਂ ਬਾਹਰ ਨਿਕਲਿਆ ਅਤੇ ਕੁਝ ਕਹਿੰਦਾ ਹੋਇਆ ਉਹਨਾਂ ਦੇ ਵੱਲ ਵਧਿਆ। ਨਕਾਬਪੋਸ਼ ਅਤੇ ਸ਼ੱਕੀ ਵਿਅਕਤੀਆਂ ਨੂੰ ਦੇਖ ਕੇ ਉਸਨੇ ਆਪਣੀ ਕਾਰ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ। ਫਿਰ ਹਮਲਾਵਰ ਨੇ ਆਪਣੇ ਹੱਥ ਦੇ ਵਿੱਚ ਫੜੀ ਹੋਈ ਸਪਰੇਅ ਉਸ ਉੱਤੇ ਜ਼ਬਰਦਸਤੀ ਸੁੱਟਣ ਦੀ ਕੋਸ਼ਿਸ਼ ਕੀਤੀ। ਪਿਕਸ ਅਤੇ ਇਸ ਦੇ ਸੀਈਓ ਵੱਲੋਂ ਘਟਨਾ ਬਾਰੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਨੇ ਇਸ ਘਟਨਾ ਨੂੰ ਸ਼ੱਕੀ ਵਿਅਕਤੀਆਂ ਦੇ ਵੱਲੋਂ ਕੀਤਾ ਗਿਆ ਹਮਲਾ ਦੱਸਿਆ। ਸਰੀ ਪੁਲਿਸ ਨੇ ਮੀਡੀਆ ਨੂੰ ਦਿੱਤੀ ਜਾਣਕਾਰੀ ਦੇ ਵਿੱਚ ਕਿਹਾ ਹੈ ਕਿ ਉਹ ਇਹ ਘਟਨਾ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਨੇ ਅਤੇ ਇਸ ਮਾਮਲੇ ਦੇ ਵਿੱਚ ਸ਼ਾਮਲ ਟਰੱਕ ਡਰਾਈਵਰ ਅਤੇ ਹਮਲਾਵਰ ਦੀ ਪਛਾਣ ਵੀ ਕਰ ਰਹੇ ਨੇ। ਚੀਮਾ ਨੂੰ ਸ਼ੱਕ ਹੈ ਕਿ ਉਸ ਉੱਤੇ ਇਹ ਹਮਲਾ ਕੁਝ ਲੋਕਾਂ ਦੁਆਰਾ ਕੀਤਾ ਗਿਆ ਹੈ, ਜੋ ਉਸ ਨੂੰ ਪਿਕਸ ਦੇ ਸੀਈਓ ਵਜੋਂ ਆਪਣੀਆਂ ਸਭ ਤੋਂ ਵਧੀਆ ਸੇਵਾਵਾਂ ਦੇਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਪੁਲਿਸ ਨੂੰ ਸਾਰੀ ਜਾਣਕਾਰੀ ਦੇ ਦਿੱਤੀ ਹੈ ਅਤੇ ਉਸ ਨੂੰ ਵਿਸ਼ਵਾਸ ਹੈ ਕਿ ਪੁਲਿਸ ਹਮਲਾਵਰਾਂ ਦੀ ਪਛਾਣ ਕਰੇਗੀ ਤੇ ਉਹਨਾਂ ਨੇ ਪੁਲਿਸ ਨੂੰ ਲਗਨ ਅਤੇ ਇਮਾਨਦਾਰੀ ਦੇ ਨਾਲ ਪਿਕਸ ਦੀ ਸੇਵਾ ਜਾਰੀ ਰੱਖਣ ਦੀ ਆਪਣੀ ਵਚਨਬੱਧਤਾ ਨੂੰ ਵੀ ਦੁਹਰਾਇਆ। ਦੱਸ ਦਈਏ, ਇਹ ਧਿਆਨ ਦੇਣ ਯੋਗ ਹੈ ਕਿ ਸਤਬੀਰ ਸਿੰਘ ਚੀਮਾ, ਜੋ ਕਿ ਲੰਬੇ ਸਮੇਂ ਤੋਂ ਪਿਕਸ ਦੀ ਸੇਵਾ ਕਰ ਰਹੇ ਨੇ, ਪਿਕਸ ਦੇ ਸੀਈਓ ਦੇ ਉੱਚ ਅਹੁਦੇ ਤੇ ਪਹੁੰਚਣ ਤੋਂ ਬਾਅਦ ਸੰਗਠਨ ਨੂੰ ਹਰ ਪਲ ਪਹਿਲੂ ਤੋਂ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਬੀਸੀ ਸਰਕਾਰ ਅਤੇ ਦਾਨੀਆਂ ਦੇ ਸਹਿਯੋਗ ਦੇ ਨਾਲ ਬਜ਼ੁਰਗ ਦੀ ਦੇਖਭਾਲ ਦੇ ਲਈ ਗੁਰੂ ਨਾਨਕ ਡਾਇਵਰਸਿਟੀ ਵਿਲੇਜ ਨਾਮ ਦਾ ਇੱਕ ਵੱਡਾ ਪ੍ਰੋਜੈਕਟ ਬਣਾਇਆ ਜਾ ਰਿਹਾ ਹੈ। ਕੁਝ ਲੋਕਾਂ ਨੇ ਉਹਨਾਂ ਤੇ ਸੰਗਠਨ ਦੇ ਫੰਡਾਂ ਦੀ ਦੁਰਵਰਤੋਂ ਕਰਨ ਦਾ ਵੀ ਦੋਸ਼ ਲਗਾਇਆ ਸੀ, ਜਿਸ ਵਿਰੁੱਧ ਉਹਨਾਂ ਨੇ ਮਾਨਹਾਨੀ ਦਾ ਕੇਸ ਵੀ ਦਾਇਰ ਕੀਤਾ ਸੀ।